ਵਾਹਿਗੁਰੂ ਸਾਹਿਬ ਜੀਓ ਸੋਰਠ ਮਹੱਲਾ ਪੰਜਵਾ ਗੁਰਪੁਰੇ ਕਿਤੇ ਪੁਰੀ ਪ੍ਰਭੁਰ ਰਵ ਰਹਿਆ ਭਰ ਪੂਰੀ ਖੇਮ ਕੁਸਲ ਭਇਆ ਈਸ਼ ਨਾਨਾ ਪਾਰ ਬ੍ਰਹਮ ਵਿਟੂ ਕੁਰਬਾਨਾ ਗੁਰ ਕੇ ਚਰਨ ਕਵਲ ਰਿਧ ਧਾਰੇ ਬੇਗਨਨ ਲਗੇ ਤਿਲਕਾ ਕੋਈ ਕਾਰਜ ਸਗਲ ਸਵਾਰੇ ਰਹਾਉ ਮਿਲ ਸਾਧੂ ਦਰਮਤ ਖੋਏ ਪਤ ਤਪੁਨੀ ਤੇ ਸਭ ਹੋਏ RAMDAS ਸਰੋਵਰ ਨਾਤੇ ਸਭ ਲਾਥੇ ਪਾਪ ਕਮਾਤੇ ਗੁਣ ਗੋਬਿੰਦ ਨਿਤ ਗਾਈਏ ਸਾਧ ਸੰਗ ਮਿਲ ਚਾਈਏ ਮਨ ਬਾਛਤ ਫਲ ਪਾਏ ਗੁਰਪੂਰ ਦਇਤ ਆਏ ਗੁਰ ਗੋਪਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਰਬ ਆਪਣਾ ਬਿਰਦ ਰਖਾਇਆ ਸੋਰਠ ਮਹੱਲਾ ਪੰਜਵਾ ਗੁਰਪੁਰੇ ਕਿਤੇ ਪੂਰੀ ਪ੍ਰਭ ਰਵ ਰਹਿਆ ਭਰਪੂਰੀ ਖੇਮ ਕੁਸਲ ਭਇਆ ਈਸ਼ ਨਾਨਕ ਪਾਰ ਬ੍ਰਹਮ ਵਿਟੋ ਕੁਰਬਾਨ ਗੁਰ ਕੇ ਚਰਨ ਕਵਲ ਰਿਦਤਾਰੇ ਬੇਗਨਨ ਲਗੇ ਤਿਲਕਾ ਕੋਈ ਕਾਰਜ ਸਗਲ ਸਵਾਰੇ ਰਹਾਉ ਮਿਲ ਸਾਧੂ ਦੁਰਮਤ ਖੋਏ ਤਤ ਪ੍ਰੀਤ ਸਭ ਹੋਏ RAMDAS SAROVAR NATE SAB LATHE PAAP KAMATE GUN GOVINDA NIT GAYEN SAD SANG MIL TAIEN ਮਨ ਬਾਸ਼ਤ ਫਲ ਪਾਏ ਗੁਰਪੁਰ ਹਰਿ ਦੇ ਤਿਆਏ ਗੁਰ ਗੋਪਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਅਨੰਕ ਨਾਮ ਤੇ ਆਇਆ ਪ੍ਰਭ ਆਪਣਾ ਬਿਰਦ ਰਖਾਇਆ ਸੋਰਠ ਮਹਲਾ ਪੰਜਵਾ ਗੁਰਪੁਰੇ ਕਿਤੇ ਪੁਰੇ ਪ੍ਰਭ ਰਵ ਰਹਿਆ ਭਰ ਪੂਰੇ ਖੇਮ ਕੁਸਲ ਭਇਆ ਇਸ਼ ਨਾਨ ਪਾਰ ਬ੍ਰਹਮ ਬਿਟੂ ਕੁਰਬਾਨਾ ਗੁਰ ਕੇ ਚਰਨ ਕਵਲ ਰਦਤਾਰੇ ਬੇਗਨਨ ਲਗੇ ਤੇ ਲਕਾ ਕੋਈ ਕਰਜ ਸਗਲ ਸਵਾਰੇ ਰਹਾਉ ਮਿਲ ਸਾਡੋ ਦੁਰਮਤ ਖੋਏ ਪਤ ਤਪਨੀਤ ਸਭ ਹੋਏ RAMDAS SROVAR LATE ਸਭ ਲਥੇ ਪਾਪ ਕਮਾਤੇ ਗੁਣ ਗੋਬਿੰਦ ਨਿਤ ਗਾਈਏ ਸਾਧ ਸੰਗ ਮਿਲ ਧਾਈਏ ਮਨ ਬਾਛਤ ਫਲ ਪਾਏ ਗੁਰ ਪੂਰ ਅਰਦਾਇ ਤਾਏ ਗੁਰ ਗਪਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਤੇ ਆਇਆ ਬੇ ਆਪਣਾ ਬਿਰਦ ਰਖਾਇਆ ਸੋਰਠ ਮਹਲਾ 5 ਗੁਰਪੁਰੇ ਕਿਤੇ ਪੂਰੇ ਪ੍ਰਭ ਰਵ ਰਹਿਆ ਭਰ ਪੂਰੇ ਖੇਮ ਕੁਸਲ ਭਇਆ ਇਸ਼ਨਾਨਾ ਪਾਰ ਬ੍ਰਹਮ ਵਿਟੋ ਕੁਰਬਾਨਾ ਗੁਰ ਕੇ ਚਰਨ ਕਵਲ ਰਦਤਾਰੇ ਬੇਗਨਨ ਲਗੇ ਤਿਲਕਾ ਕੋਈ ਕਾਰਜ ਸਗਲ ਸਵਾਰੇ ਰਹਾਉ ਮਿਲ ਸਾਧੂ ਧਰਮਤ ਖੋਏ ਤਤ ਤਪ੍ਰੀਤ ਸਭ ਹੋਏ RAMDAS ਸਰੋਵਰ ਲਾਤੇ ਸਭ ਲਾਥੇ ਪਾਪ ਕਮਾਤੇ ਗੁਣ ਗੋਬਿੰਦਨ ਤਗਾਈਐ ਸਾਧ ਸੰਗ ਮਿਲ ਤਹਈਐ ਮਨ ਬਾਸ਼ਤ ਫਲ ਪਾਏ ਗੁਰਪੁਰਾਰ ਦੈ ਤਿਆਏ ਗੁਰੂ ਗੋਪਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਤੇ ਆਇਆ ਪ੍ਰਭੇ ਆਪਣਾ ਬਿਰਦ ਰਖਾਇਆ ਸੋ ਰਠ ਮਹਲਾ 5 ਗੁਰਪੁਰੇ ਕਿਤੇ ਪੁਰੇ ਪ੍ਰਭ ਰਵ ਰਹਿਆ ਭਰਪੂਰੇ ਖੇਮ ਕੁਸਲ ਭਾਇ ਇਸ਼ ਨਾਨਕ ਪਾਰ ਬ੍ਰਹਮ ਵਿਟੂ ਕੁਰਬਾਨ ਗੁਰ ਕੇ ਚਰਨ ਕਵਲ ਰਿਧ ਧਾਰੇ ਬੇਗਨ ਨਾ ਲਾਗੇ ਤਿਲਕ ਕੋਈ ਕਾਰਜ ਸਗਲ ਸਵਾਰੇ ਰਹਾਉ ਮਿਲ ਸਾਧੂ ਦੁਰਮਤ ਖੋਏ ਪਤ ਤਪਨੀਤ ਸਭ ਹੋਏ RAMDAS ਸਰੋਵਰ ਨਾਤੇ ਸਭ ਲਾਥੇ ਪਾਪ ਕਮਾਤੇ ਗੁਣ ਗੋਬਿੰਦਨ ਤੇ ਗਾਏ ਸਾਧ ਸੰਗ ਮਿਲ ਧਾਈਏ ਮਨ ਬਾਛਤ ਫਲ ਪਾਏ ਗੁਰ ਪੂਰਾ ਹਿਰਦੇ ਧਾਈਏ ਗੁਰ ਗਪਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਧਾਇਆ ਰਬ ਆਪਣਾ ਬਿਰਦ ਰਖਾਇਆ ਸੋਰਠ ਮਹਲਾ ਪੰਜਵਾ ਗੁਰਪੁਰੇ ਕਿਤੇ ਪੁਰੇ ਪ੍ਰਭ ਰਵ ਰਹਿਆ ਭਰ ਪੂਰੇ ਖੇਮ ਕੁਸਲ ਭਇਆ ਈਸ਼ ਨਾਨਕ ਪਾਰ ਬ੍ਰਹਮ ਬਿਟੋ ਕੁਰਬਾਨਾ ਗੁਰ ਕੇ ਚਰਨ ਕਬਲ ਰਦਤਾਰੇ ਬੇਗਨ ਨ ਲਗੇ ਤਿਲਕਾ ਕੋਈ ਕਾਰਜ ਸਗਲ ਸਵਾਰੇ ਰਹਾਉ ਮਿਲ ਸਾਧੂ ਦਰਮਤ ਖੋਏ ਪਤ ਤ ਪੁਨੀਤ ਸਭ ਹੋਏ RAMDAS ਸਰੋਵਰ ਨਾਤੇ ਸਭ ਲਥੇ ਪਾਪ ਕਮਾਤੇ ਗੁਣ ਗੋਬਿੰਦ ਨਿਤ ਗਾਈਏ ਸਾਧ ਸੰਗ ਮਿਲ ਤਈਏ ਮਨ ਬਾਸ਼ਕ ਫਲ ਪਾਏ ਗੁਰਪੁਰ ਆਰ ਦੇ ਤਿਆਏ ਗੁਰ ਗੋਪਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਦਾ ਨਾਮ ਧਿਆਇਆ ਪ੍ਰਭ ਆਪਣਾ ਬਿਰਦ ਰਖਾਇਆ ਸੋਰਠ ਮਹਲਾ ਪੰਜਵਾਂ ਗੁਰਪੁਰੈ ਕੀਤੇ ਪੂਰੀ ਪ੍ਰਭ ਰਵ ਰਹਿਆ ਭਰਪੂਰੀ ਖੇਮ ਕੁਸਲ ਪਿਆ ਇਸ ਨਾਨਕ ਪਾਰ ਬ੍ਰਹਮ ਗਟੋ ਕੁਰਬਾਨਾ ਗੁਰ ਕੇ ਚਰਨ ਕਬਲ ਰਦ ਧਾਰੇ ਬੇਗਨ ਨ ਲਗੇ ਤਿਲਕਾ ਕੋਈ ਕਾਰਜ ਸਗਲ ਸਵਾਰੇ ਰਹਾਉ ਮੇਰਾ ਸਾਧੂ ਦਰਮਤ ਖੋਏ ਪਤ ਤਪੁਨੀ ਤ ਸਭ ਹੋਏ RAMDAS ਸਰੋ ਵਰਨਾਤੇ ਸਭ ਲਥੇ ਪਾਪ ਕਮਾਤੇ ਗੁਣ ਗੋਬਿੰਦ ਨੇ ਤ ਗਾਈਏ ਸਾਧ ਸੰਗ ਮਿਲ ਤਾਈਏ ਮਨ ਬਾਛਤ ਵੱਲ ਪਾਏ ਗੁਰਪੂਰ ਹਰਿ ਦੇ ਤਿਆਏ ਗੁਰੂ ਗੋਪਾਲ ਅਨੰਦਾਂ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਪ੍ਰਭ ਆਪਣਾ ਬਿਰਦ ਰਖਾਇਆ ਸੋਰਠ ਮਹਲਾ ਪੰਜਵਾਂ ਗੁਰਪੂਰੈ ਕੀਤੇ ਪੂਰੇ ਪ੍ਰਭ ਰਵ ਰਹਿਆ ਭਰ ਪੂਰੇ ਖੇਮ ਕੁਸਲ ਭਇਆ ਇਸ਼ ਨਾਨਾ ਪਾਰ ਬ੍ਰਹਮ ਵਿਟੂ ਕੁਰਬਾਨਾ ਗੁਰ ਕੇ ਚਰਨ ਕਬਲ ਰਿਤ ਧਾਰੇ ਬੇਗਨ ਨਾ ਲਾਗੇ ਤਿਲਕਾ ਕੋਈ ਕਰਜ ਸਗਲ ਸਵਾਰੇ ਰਹਾ ਮਿਲ ਸਾਧੂ ਦਰਮਤ ਖੋਏ ਪਤਾ ਤ ਪੁਨੀਤ ਸਭ ਹੋਏ RAMDAS ਸਰੋਵਰ ਨਾਤੇ ਸਭ ਲਥੇ ਪਾਪ ਕਮਾਤੇ ਗੁਣ ਗੋਬਿੰਦਨ ਤਗਾਈਏ ਸਾਧ ਸੰਗ ਮਿਲ ਤਈਏ ਮਨ ਬਾਸ਼ਤ ਫਲ ਪਾਏ ਗੁਰਪੁਰ ਹਿਰਦੈ ਆਏ ਗੁਰਬਕਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਪ੍ਰਭ ਆਪਣਾ ਬਿਰਦ ਰਖਾਇਆ ਸੋਠ ਮਹੱਲਾ ਪੰਜਵਾ ਗੁਰਪੁਰੇ ਕਿਤੇ ਪੁਰੀ ਪ੍ਰਭੁਰ ਰਵ ਰਹਿਆ ਭਰ ਪੂਰੀ ਖੇਮ ਕੁਸਲ ਭਇਆ ਈਸ਼ ਨਾਨਕ ਪਾਰ ਬ੍ਰਹਮ ਵਿਟੂ ਕੁਰਬਾਨ ਗੁਰ ਕੇ ਚਰਨ ਕਬਲ ਰਿਧਧਾਰੇ ਬੇਗਨਨ ਲਗੇ ਤਿਲਕਾ ਕੋਈ ਕਾਰਜ ਸਗਲ ਸਵਾਰੇ ਰਹਾਉ ਮਿਲ ਸਾਧੂ ਦਰਮਤ ਖੋਏ ਪਤ ਤਪੁਨੀ ਤੇ ਸਭ ਹੋਏ RAMDAS ਸਰੋਵਰ ਨਾਤੇ ਸਭ ਲਾਥੇ ਪਾਪ ਕਮਾਤੇ ਗੁਣ ਗੋਬਿੰਦ ਨਿਤ ਗਾਏ ਸਾਧ ਸੰਗ ਮਿਲਤੇ ਆਈਏ ਮਨ ਬਾਛਤ ਫਲ ਪਾਏ ਗੁਰਪੂਰ ਦਇਤ ਆਏ ਗੁਰ ਗੋਪਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਤੇ ਆਇਆ ਪ੍ਰਭ ਆਪਣਾ ਬਿਰਦ ਰਖਾਇਆ ਸੋਰਠ ਮਹੱਲਾ ਪੰਜਵਾ ਗੁਰਪੁਰੇ ਕੇਤੇ ਪੂਰੇ ਪ੍ਰਭ ਰਵ ਰਹਿਆ ਭਰਪੂਰੇ ਖੇਮ ਕੁਸਲ ਭਇਆ ਈਸ਼ ਨਾਨਕ ਪਾਰ ਬ੍ਰਹਮ ਵਿਟੋ ਕੁਰਬਾਨ ਗੁਰ ਕੇ ਚਰਨ ਕਵਲ ਰਿਧਤਾਰੇ ਬੇਗਨਨ ਲਗੇ ਤਿਲਕਾ ਕੋਈ ਕਾਰਜ ਸਗਲ ਸਵਾਰੇ ਰਹਾਉ ਮਿਲ ਸਾਧੂ ਦਰਮਤ ਖੋਏ पतत पुनीत सब होए रामदास सरोवर नाते सब लथे पाप कमाते गुण गोविंद नित गाए साध संग मिल धईए ਮਨ ਬਾਸ਼ਤ ਫਲ ਪਾਏ ਗੁਰਪੁਰ ਦਰ ਦੇ ਤਿਆਏ ਗੁਰ ਗੋਪਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਤੇ ਆਇਆ ਪ੍ਰਭ ਆਪਣਾ ਬਿਰਦ ਰਖਾਇਆ ਸੋਰਠ ਮਹਲਾ ਪੰਜਵਾ ਗੁਰਪੁਰੇ ਕਿਤੇ ਪੁਰੇ ਪ੍ਰਭ ਰਵ ਰਹਿਆ ਭਰ ਪੂਰੇ ਖੇਮ ਕੁਸਲ ਭਇਆ ਈਸ਼ ਨਾਨ ਪਾਰ ਬ੍ਰਹਮ ਬਿਟੂ ਕੁਰਬਾਨਾ ਗੁਰ ਕੇ ਚਰਨ ਕਵਲ ਰਦਤਾਰੇ ਬੇਗਨਨ ਲਗੇ ਤਿਲਕਾ ਕੋਈ ਕਰਜ ਸਗਲ ਸਵਾਰੇ ਰਹਾਉ ਮਿਲ ਸਾਡੋ ਦੁਰਮਤ ਖੋਏ ਪਤ ਤਪਨੀਤ ਸਭ ਹੋਏ RAMDAS SROVAR LATE ਸਭ ਲਥੇ ਪਾਪ ਕਮਾਤੇ ਗੁਣ ਗੋਬਿੰਦ ਨਿਤ ਗਾਈਏ ਸਾਧ ਸੰਗ ਮਿਲ ਧਾਈਏ ਮਨ ਬਾਛਤ ਫਲ ਪਾਏ ਗੁਰ ਪੂਰਾਰ ਦੇ ਤਿਆਏ ਗੁਰ ਗਪਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਤੇ ਆਇਆ ਪ੍ਰਭ ਆਪਣਾ ਬਿਰਦ ਰਖਾਇਆ ਸੋਰਠ ਮਹੱਲਾ ਪੰਜਵਾ ਗੁਰਪੁਰੇ ਕਿਤੇ ਪੁਰੇ ਪ੍ਰਭ ਰਵ ਰਹਿਆ ਭਰਪੂਰੇ ਖੇਮ ਕੁਸਲ ਭਇਆ ਇਸ਼ਨਾ ਬ੍ਰਹਮਾ ਬਿਟੋ ਕੁਰਬਾਨ ਗੁਰ ਕੇ ਚਰਨ ਕਵਲ ਰਿਧਤਾਰੇ ਬੇਗਨ ਨ ਲਗੇ ਤਿਲਕਾ ਕੋਈ ਕਾਰਜ ਸਗਲ ਸਵਾਰੇ ਰਹਾਉ ਮਿਲ ਸਾਧੂ ਧਰਮਤ ਖੋਏ ਪਤ ਤਪ੍ਰੀਤ ਸਭ ਹੋਏ रामदास सरोवर लाते सब लथे ला पाप कमाते गुण गोविंद नित गाए साद संग मिलत हैए मन बाशत फल पाए गुर पुरार दएत आए ਗੁਰੂ ਗੋਪਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਧਿਆਇਆ ਪ੍ਰਭੇ ਆਪਣਾ ਬਿਰਦ ਰਖਾਇਆ ਸੋ ਰਠ ਮਹੱਲਾ ਪੰਜਵਾਂ ਗੁਰਪੁਰੇ ਕਿਤੇ ਪੁਰੇ ਪ੍ਰਭ ਰਵ ਰਹਿਆ ਪਰ ਪੂਰੇ ਖੇਮ ਕੁਸਲ ਭਾਇ ਇਸ਼ ਨਾਨ ਪਾਰ ਬ੍ਰਹਮ ਵਿਟੋ ਕੁਰਬਾਨ ਗੁਰ ਕੇ ਚਰਨ ਕਵਲ ਰਿਧ ਧਾਰੇ ਬੇਗਨ ਨਾ ਲਾਗੇ ਤਿਲਕਾ ਕੋਈ ਕਾਰਜ ਸਗਲ ਸਵਾਰੇ ਰਹਾਉ ਮਿਲ ਸਾਧੂ ਦੁਰਮਤ ਖੋਏ ਪਤ ਤਪਨੀਤ ਸਭ ਹੋਏ RAMDAS ਸਰੋਵਰ ਨਾਤੇ ਸਭ ਲਾਥੇ ਪਾਪ ਕਮਾਤੇ ਗੁਣ ਗੋਬਿੰਦਨ ਤੇ ਗਾਏ ਸਾਧ ਸੰਗ ਮਿਲ ਧਾਈਏ ਮਨ ਬਾਛਤ ਫਲ ਪਾਏ ਗੁਰ ਪੂਰਾ ਹਿਰਦੇ ਧਾਈਏ ਗੁਰ ਗੋਪਾਲ ਅਨੰਦਾ ਜਪ ਜਪ ਜੀਵੇ ਪਰਮ ਅਨੰਦਾ ਜਨ ਨਾਨਕ ਨਾਮ ਧਾਇਆ ਪ੍ਰਭ ਆਪਣਾ ਬਿਰਦ ਰਖਾਇਆ ਸੋਰਠ ਮਹਲਾ ਪੰਜਵਾ ਗੁਰਪੁਰੇ ਕਿਤੇ ਪੁਰੇ ਪ੍ਰਭ ਰਵ ਰਹਿਆ ਭਰ ਪੂਰੇ ਖੇਮ ਕੁਸਲ ਭਇਆ ਈਸ਼ ਨਾਨਕ ਪਾਰ ਬ੍ਰਹਮ ਵਿਟੋ ਕੁਰਬਾਨਾ ਗੁਰ ਕੇ ਚਰਨ ਕਬਲ ਰਿਤਾਰੇ ਬੇਗਨ ਨ ਲਗੇ ਤਿਲਕਾ ਕੋਈ ਕਾਰਜ ਸਗਲ ਸਵਾਰੇ ਰਹਾਉ ਮਿਲ ਸਾਧੂ ਦਰਮਤ ਕੋਏ ਪਤ ਤ ਫਨੀਤ ਸਭ ਹੋਏ ਰਾਮਦਾਸ ਸਰੋਵਰ ਨਾਤੇ ਸਭ ਲਠੇ ਪਾਪ ਕਮਾਤੇ ਗੁਣ ਗੋਬਿੰਦ ਨਿਤ ਗਾਈਏ ਸਾਧ ਸੰਗ ਮਿਲਤ ਆਈਏ ਮਨ ਬਾਸ਼ਤ ਫਲ ਪਾਏ ਗੁਰਪੁਰ ਆਰ ਦੇ ਧਿਆਏ ਗੁਰ ਗੋਪਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਦਾ ਨਾਮ ਧਿਆਇਆ ਪ੍ਰਭ ਆਪਣਾ ਬਿਰਦ ਰਖਾਇਆ ਸੋਰਠ ਮਹਲਾ ਪੰਜਵਾਂ ਗੁਰਪੁਰੈ ਕੀਤੇ ਪੂਰੀ ਪ੍ਰਭ ਰਵ ਰਹਿਆ ਭਰ ਪੂਰੀ ਖੇਮ ਕੁਸਲ ਭਾਇ ਇਸ਼ਨਾਨਾ ਪਾਰ ਬ੍ਰਹਮ ਗਟੋ ਕੁਰਬਾਨਾ ਗੁਰ ਕੇ ਚਰਨ ਕਵਲ ਰਦ ਧਾਰੇ ਬੇਗਨਨ ਲਾਗੇ ਤਿਲਕਾ ਕੋਈ ਕਰਜ ਸਗਲ ਸਵਾਰੇ ਰਹਾਉ ਮੇਰਾ ਸਾਧੂ ਦਰਮਤ ਖੋਏ ਪਤ ਤਪੁਨੀ ਤ ਸਭ ਹੋਏ RAMDAS ਸਰੋ ਵਰਨਾਤੇ ਸਭ ਲਥੇ ਪਾਪ ਕਮਾਤੇ ਗੁਣ ਗੋਬਿੰਦ ਨਿਤ ਗਾਈਏ ਸਾਧ ਸੰਗ ਮਿਲਤ ਆਈਏ ਮਨ ਬਾਛਤ ਫਲ ਪਾਏ ਗੁਰਪੂਰ ਹਰਿ ਦੇ ਤਿਆਏ ਗੁਰੂ ਗੋਪਾਲ ਅਨੰਦਾਂ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਤਿਆਇਆ ਪ੍ਰਭ ਆਪਣਾ ਬਿਰਦ ਰਖਾਇਆ ਸੋਰਠ ਮਹਲਾ ਪੰਜਵਾਂ ਗੁਰਪੂਰੈ ਕੀਤੇ ਪੂਰੇ ਪ੍ਰਭ ਰਵ ਰਹਿਆ ਭਰ ਪੂਰੇ ਖੇਮ ਕੁਸਲ ਭਇਆ ਈਸ਼ ਨਾਨਾ ਪਾਰ ਬ੍ਰਹਮ ਵਿਟੋ ਕੁਰਬਾਨਾ ਗੁਰ ਕੇ ਚਰਨ ਕਬਲ ਰਿਤ ਧਾਰੇ ਬੇਗਨ ਨਾ ਲਾਗੇ ਤਿਲਕਾ ਕੋਈ ਕਰਜ ਸਗਲ ਸਵਾਰੇ ਰਹਾ ਮੇਲਾ ਸਾਧੂ ਦਰਮਤ ਖੋਏ ਪਤ ਤਪੁਨੀਤ ਸਭ ਹੋਏ RAMDAS ਸਰੋਵਰ ਨਾਤੇ ਸਭ ਲਾਥੇ ਪਾਪ ਕਮਾਤੇ ਗੁਣ ਗੋਬਿੰਦਨ ਤਗਾਈਏ ਸਾਧ ਸੰਗ ਮਿਲ ਧਈਏ ਮਨ ਬਾਸ਼ਤ ਫਲ ਪਾਏ ਗੁਰਪੁਰ ਹਿਰਦੈ ਧਾਏ ਗੁਰੂ ਗੋਪਾਲ ਅਨੰਦਾ ਜਪ ਜਪ ਜੀਵੇ ਪਰਮਾਨੰਦਾ ਜਨ ਨਾਨਕ ਨਾਮ ਧਾਇਆ ਪ੍ਰਭ ਆਪਣਾ ਬਿਰਦ ਰਖਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ